Religion Outlook.
Shri Guru Granth Sahib Ji ਦੇ ਸੱਤ ਸੌ ਬਾਈਵੇਂ ਅੰਗ ਦੀ ਗੁਰਬਾਣੀ ਦਾ ਬਾਕੀ ਦਾ ਹਿੱਸਾ ਆਪਾਂ ਇਸ ਵੀਡੀਓ ਦੇ ਵਿੱਚ ਸਮਝਾਂਗੇ। ਇਹ ਸ਼ਬਦ ਜੋ ਗੁਰੂ ਨਾਨਕ ਸਾਹਿਬ ਦੀ ਰਚਨਾ ਹੈ ਤੇ ਉਹਨਾਂ ਨੇ ਉਸ ਸਮੇਂ ਨੂੰ, ਉਸ ਘਟਨਾ ਨੂੰ ਚਿੱਤਰਿਆ ਹੈ ਜਦੋਂ ਬਾਬਰ ਨੇ ਸੈਦਪੁਰ ਪਿੰਡ ਦੇ ਉੱਪਰ ਹਮਲਾ ਕੀਤਾ। ਗੁਰੂ ਸਾਹਿਬ ਨੇ ਇੰਨੀ ਬਾਰੀਕੀ ਦੇ ਨਾਲ ਇੱਕ ਵਿਆਹ ਦੇ ਮਾਹੌਲ ਨੂੰ ਇਸ ਕਤਲੇਆਮ ਦੇ ਮਾਹੌਲ ਦੇ ਵਿੱਚ ਪਰੋਇਆ ਹੈ ਕਿ ਇਹ ਸ਼ਬਦ ਰੂਹ ਨੂੰ ਇੱਕ ਵੱਖਰੀ ਕਿਸਮ ਦੇ ਨਾਲ ਛੂੰਹਦਾ ਹੈ, ਟੁੰਬਦਾ ਹੈ। ਤੇ ਜੋ ਪਰਮਾਤਮਾ ਦੇ ਹੁਕਮ ਦੀ ਗੱਲ ਗੁਰੂ ਸਾਹਿਬ ਨੇ ਇਸ ਸ਼ਬਦ ਦੇ ਰਾਹੀਂ ਸਮਝਾਈ ਹੈ, ਉਹ ਬਹੁਤ ਹੀ ਕਾਬਲੇ ਤਾਰੀਫ ਹੈ। ਜੇਕਰ ਅਸੀਂ ਨਿਚੋੜ ਕੱਢੀਏ ਤਾਂ ਇਹ ਸਿੱਖਿਆ ਸਾਨੂੰ ਮਿਲਦੀ ਹੈ ਇਸ ਸ਼ਬਦ ਦੇ ਵਿੱਚੋਂ ਕਿ ਵੱਡੀ ਤੋਂ ਵੱਡੀ ਤਰਾਸਦੀ ਦੇ ਸਮੇਂ ਦੇ ਵਿੱਚ ਵੀ ਸ਼ਾਂਤ ਰਿਹਾ ਜਾ ਸਕਦਾ ਹੈ, ਵੱਡੀ ਤੋਂ ਵੱਡੀ ਮੁਸੀਬਤ ਦੇ ਸਮੇਂ ਵੀ ਦੁੱਖ ਨੂੰ ਆਪਣੇ ਤੋਂ ਪਾਸੇ ਰੱਖਿਆ ਜਾ ਸਕਦਾ। ਆਓ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰੀਏ ਇਸ ਸ਼ਬਦ ਦੀ ਵਿਆਖਿਆ। ਤਿਲੰਗ ਮਹਿਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭਾਈ ਲਾਲੋ ਨੂੰ, ਜੋ ਕਿ ਗੁਰੂ ਨਾਨਕ ਸਾਹਿਬ ਦੇ ਸੰਗੀ ਸਨ, ਸਾਥੀ ਸਨ, ਉਹਨਾਂ ਨੂੰ ਸੰਬੋਧਨ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਕਿ ਭਾਈ ਲਾਲੋ, ਜਿਹੋ ਜਿਹੀ ਉਸ ਪਰਮਾਤਮਾ ਦੇ ਵੱਲੋਂ ਪ੍ਰੇਰਨਾ, ਜਿਹੋ ਜਿਹੇ ਸ਼ਬਦ ਉਸ ਪਰਮਾਤਮਾ ਵੱਲੋਂ ਮੈਨੂੰ ਬਖਸ਼ੇ ਜਾ ਰਹੇ ਨੇ, ਉਹਨਾਂ ਦੇ ਅਨੁਸਾਰ ਮੈਂ ਤੈਨੂੰ ਉਸ ਦੁਰਘਟਨਾ ਦੀ ਵਾਕਫੀਅਤ ਦਿੰਦਾ ਹਾਂ ਕਿ ਸੈਦਪੁਰ ਸ਼ਹਿਰ ਦੇ ਵਿੱਚ ਕੀ ਵਾਪਰਿਆ ਸੀ, ਕਿੱਦਾਂ ਦਾ ਮੰਜ਼ਰ ਸੀ ਉੱਥੇ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਕਹਿੰਦੇ ਬਾਬਰ ਕਾਬਲ ਤੋਂ ਫੌਜ ਲੈ ਕੇ ਆਇਆ। ਉਹ ਫੌਜ ਕਾਹਦੀ ਹੈ? ਕਹਿੰਦੇ ਇੰਜ ਲੱਗਦਾ ਜਿਵੇਂ ਪਾਪ ਤੇ ਜ਼ੁਲਮ ਦੀ ਜੰਝ ਹੀ ਇਕੱਠੀ ਕਰਕੇ ਲੈ ਆਇਆ ਹੋਵੇ। ਜੰਝ ਜਿਹੜੀ ਆ ਵਿਆਹ ਦੇ ਮੌਕੇ ਹੀ ਢੁੱਕਦੀ ਹੈ ਤੇ ਕੰਨਿਆ ਦਾਨ ਲੈ ਕੇ ਜਾਂਦੀ ਹੈ। ਤੇ ਬਾਬਰ ਹਿੰਦੁਸਤਾਨ ਦੇ ਉੱਤੇ ਢੁਕਿਆ ਸੀ, ਚੜ੍ਹ ਕੇ ਆਇਆ ਸੀ ਹਕੂਮਤ ਲੈਣ ਵਾਸਤੇ। ਗੁਰੂ ਸਾਹਿਬ ਨੇ ਦੋਹਾਂ ਬਿਰਤਾਂਤਾਂ ਨੂੰ ਇਕੱਠਿਆਂ ਕਰਕੇ ਚਿੱਤਰਿਆ। ਕਹਿੰਦੇ ਜਿਵੇਂ ਜੰਨ ਢੁੱਕਦੀ ਹੁੰਦੀ ਹੈ ਕੰਨਿਆ ਦਾਨ ਲੈਣ ਵਾਸਤੇ, ਇੰਜ ਲੱਗਦਾ ਹੈ ਜਿਵੇਂ ਬਾਬਰ ਉਸੇ ਤਰ੍ਹਾਂ ਹੀ ਪਾਪ ਦੀ ਜੰਜ ਲੈ ਕੇ ਆਇਆ ਹੋਵੇ, ਜ਼ੁਲਮ ਦੀ ਜੰਜ ਲੈ ਕੇ ਹਿੰਦੁਸਤਾਨ ਦੇ ਉੱਤੇ ਆ ਚੜ੍ਹਿਆ ਹੋਵੇ ਤੇ ਹਿੰਦੁਸਤਾਨ ਦੀ ਹਕੂਮਤ ਰੂਪੀ ਕੰਨਿਆ ਦਾਨ ਮੰਗ ਰਿਹਾ ਹੋ। ਸ਼ਰਮ ਧਰਮ ਦੋਏ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਹਿੰਦੇ ਇੱਦਾਂ ਦਾ ਮਾਹੌਲ ਸੀ ਭਾਈ ਲਾਲੋ, ਇੱਦਾਂ ਦਾ ਮਾਹੌਲ ਸੀ ਸੈਦਪੁਰ ਦੇ ਵਿੱਚ ਕਿ ਧਰਮ ਤੇ ਹਯਾ ਦੋਨੋਂ ਹੀ ਲੋਪ ਹੋ ਚੁੱਕੇ ਸਨ। ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਸੀ ਕਿਤੇ, ਬਸ ਝੂਠ ਹੀ ਝੂਠ ਚੌਧਰੀ ਬਣਿਆ ਫਿਰਦਾ ਸੀ। ਇਸ ਹੱਦ ਤੱਕ ਦਾ ਅੱਤਿਆਚਾਰ ਤੇ ਜ਼ੁਲਮ ਹੋ ਰਿਹਾ ਸੀ ਕਿ ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਵਿਆਹ ਦੀ ਰਸਮ ਐਸੀ ਹੈ ਹਰ ਧਰਮ ਦੇ ਵਿੱਚ, ਉਹਨੂੰ ਉਸ ਧਰਮ ਦੇ ਜਿਹੜੇ ਧਾਰਮਿਕ ਆਗੂ ਹੁੰਦੇ ਨੇ ਜਾਂ ਧਾਰਮਿਕ ਕਰਿੰਦੇ ਹੁੰਦੇ ਨੇ, ਉਹ ਪੂਰਾ ਕਰਦੇ ਨੇ। ਬੇਸ਼ੱਕ ਹਿੰਦੂ ਧਰਮ ਹੈ, ਉਹਦੇ ਵਿੱਚ ਪੰਡਿਤ ਫੇਰੇ ਪੜ੍ਹਾਉਂਦੇ ਨੇ, ਇਸਲਾਮ ਦੇ ਵਿੱਚ ਕਾਜ਼ੀ ਨਿਕਾਹ ਪੜ੍ਹਾਉਂਦੇ ਨੇ, ਸਿੱਖ ਧਰਮ ਦੇ ਵਿੱਚ ਜੋ ਗ੍ਰੰਥੀ ਸਿੰਘ ਹੁੰਦੇ ਆ ਉਹ ਲਾਮਾ ਪੜ੍ਹਾਉਂਦੇ ਨੇ। ਕਹਿਣ ਤੋਂ ਭਾਵ ਕਿ ਕਿਸੇ ਧਾਰਮਿਕ ਆਗੂ ਕਰਿੰਦੇ ਦੀ ਸ਼ਮੂਲੀਅਤ ਹੁੰਦੀ ਹੈ ਜਦੋਂ ਵਿਆਹ ਪੜ੍ਹਾਇਆ ਜਾਂਦਾ ਹੈ। ਪਰ ਸੈਦਪੁਰ ਸ਼ਹਿਰ ਦੇ ਵਿੱਚ ਇਹ ਜਿਹੜਾ ਵਿਆਹ ਹੋ ਰਿਹਾ ਸੀ, ਜਿੱਥੇ ਬਾਬਰ ਪਾਪ ਦੀ ਜੰਜ ਲੈ ਕੇ ਢੁਕਿਆ ਸੀ ਤੇ ਹਿੰਦੁਸਤਾਨ ਦੀ ਹਕੂਮਤ ਰੂਪ ਕੰਨਿਆਦਾਨ ਮੰਗ ਰਿਹਾ ਸੀ, ਉਸ ਵਿਆਹ ਨੂੰ ਪੜ੍ਹਾਉਣ ਦੇ ਵਿੱਚ ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ ਕਿ ਉੱਥੇ ਕਾਜ਼ੀਆਂ ਤੇ ਬ੍ਰਾਹਮਣਾਂ ਦੀ ਸਾਊਆਂ ਵਾਲੀ ਵਿਆਹ ਪੜ੍ਹਾਉਣ ਦੀ ਮਰਿਆਦਾ ਤਾਂ ਮੁੱਕ ਚੁੱਕੀ ਸੀ ਤੇ ਇੰਜ ਲੱਗਦਾ ਸੀ ਜਿਵੇਂ ਸ਼ੈਤਾਨ ਖੁਦ ਵਿਆਹ ਪੜ੍ਹਾ ਰਿਹਾ ਹੈ। ਅਗਦ ਪੜ੍ਹੈ ਸ਼ੈਤਾਨ ਵੇ ਲਾਲੋ। ਮੁਸਲਮਾਨੀਆਂ ਪੜ੍ਹੈ ਕਤੇਬਾਂ, ਕਸ਼ਟ ਮੈਂ ਕਰੈ ਖੁਦਾਏ ਵੇ ਲਾਲੋ।
ਤੇ ਅਕਸਰ ਇੱਦਾਂ ਦੇ ਜ਼ੁਲਮ ਦੇ ਵਿੱਚ ਜ਼ਾਤ ਪਾਤ ਧਰਮ ਨਹੀਂ ਵੇਖੇ ਜਾਂਦੇ, ਖਾਸ ਕਰਕੇ ਜਦੋਂ ਗੱਲ ਹੋਵੇ ਔਰਤਾਂ ਦੇ ਨਾਲ ਅੱਤਿਆਚਾਰ ਦੀ, ਜਬਰ ਜਨਾਹ ਦੀ। ਇੱਦਾਂ ਦੀਆਂ ਫੌਜਾਂ ਜਦੋਂ ਕਿਸੇ ਕਸਬੇ ਤੇ ਢੁੱਕਦੀਆਂ ਨੇ ਤੇ ਤਬਾਹੀ ਮਚਾਉਂਦੀਆਂ ਨੇ, ਔਰਤਾਂ ਅਕਸਰ ਹੀ ਉੱਥੇ ਧੱਕੇਸ਼ਾਹੀ ਦਾ ਸ਼ਿਕਾਰ ਹੋ ਜਾਂਦੀਆਂ ਤੇ ਧੱਕਾ ਕਰਨ ਵਾਲੇ ਉੱਥੇ ਇਹ ਨਹੀਂ ਵੇਖਦੇ ਕਿ ਇਹ ਸਾਡੇ ਧਰਮ ਦੀਆਂ ਨੇ ਜਾਂ ਕਿਸੇ ਹੋਰ ਦੀਆਂ। ਤਾਂ ਸੈਦਪੁਰ ਦੇ ਵਿੱਚ ਉੱਥੇ ਜਿੱਥੇ ਹਿੰਦੂ ਔਰਤਾਂ ਦੇ ਨਾਲ ਅੱਤਿਆਚਾਰ ਹੋ ਰਿਹਾ ਸੀ, ਮੁਸਲਮਾਨ ਔਰਤਾਂ ਵੀ ਉਸ ਅੱਤਿਆਚਾਰ ਤੋਂ ਬਚ ਨਹੀਂ ਸਨ ਪਾਈਆਂ। ਮੁਸਲਮਾਨ ਔਰਤਾਂ ਵੀ ਉਸ ਜ਼ੁਲਮ ਦਾ ਸ਼ਿਕਾਰ ਹੋ ਰਹੀਆਂ ਸਨ ਤੇ ਉਸ ਬਿਪਤਾ ਦੀ ਘੜੀ ਦੇ ਵਿੱਚ ਆਪਣੀ ਧਰਮ ਪੁਸਤਕ ਕੁਰਾਨ ਦੀਆਂ ਆਇਤਾਂ ਪੜ੍ਹ ਰਹੀਆਂ ਸਨ ਤੇ ਖੁਦਾ ਦੇ ਅੱਗੇ ਪੁਕਾਰ ਕਰ ਰਹੀਆਂ ਸਨ।
ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਭਿ ਲੇਖੈ ਲਾਏ ਵੇ ਲਾਲੋ।
ਉੱਚੀਆਂ ਜਾਤਾਂ ਦੀਆਂ, ਨੀਵੀਆਂ ਜਾਤਾਂ ਦੀਆਂ ਤੇ ਹੋਰ ਵੀ ਸਭ ਹਿੰਦੂ ਇਸਤਰੀਆਂ ਸਾਰੀਆਂ ਹੀ ਇਸ ਜ਼ੁਲਮ ਦੇ ਧੱਕੇ ਚੜ੍ਹ ਰਹੀਆਂ ਸਨ। ਸਾਰੀਆਂ ਦੇ ਉੱਪਰ ਹੀ ਅੱਤਿਆਚਾਰ ਹੋ ਰਹੇ ਸਨ।
ਖੂਨ ਕੇ ਸੋਹਲੇ ਗਾਵੀਐ ਨਾਨਕ, ਰਤ ਕਾ ਕੁੰਗ ਪਾਏ ਵੇ ਲਾਲੋ।
ਵਿਆਹਾਂ ਦੇ ਵਿੱਚ ਅਕਸਰ ਇੱਕ ਰਸਮ ਹੁੰਦੀ ਹੈ ਕਿ ਜਾਂ ਕੇਸਰ ਦਾ ਛਿੜਕਾਅ ਕੀਤਾ ਜਾਂਦਾ ਹੈ ਜਾਂ ਫੁੱਲਾਂ ਦਾ ਛਿੜਕਾਅ ਕੀਤਾ ਜਾਂਦਾ, ਹੋਰ ਖੁਸ਼ਬੂਆਂ ਛਿੜਕੀਆਂ ਜਾਂਦੀਆਂ ਨੇ, ਗੀਤ ਗਾਉਣ ਹੁੰਦੇ ਨੇ, ਜੰਝ ਦੇ ਆਵਣ ਤੇ ਤੇ ਉਹਨਾਂ ਦੇ ਜਾਵਣ ਤੇ ਗੀਤ ਗਾਏ ਜਾਂਦੇ ਨੇ, ਗਾਉਣ ਵਜਾਉਣ ਦਾ ਮਾਹੌਲ ਹੁੰਦਾ ਹੈ। ਪਰ ਸੈਦਪੁਰ ਦੇ ਉਸ ਸ਼ਹਿਰ ਦੇ ਵਿੱਚ, ਉਸ ਖੂਨੀ ਵਿਆਹ ਦੇ ਵਿੱਚ ਹਰ ਪਾਸੇ ਵਿਰਲਾਪ ਦੇ ਹੀ ਗਾਉਣ ਹੋ ਰਹੇ ਸਨ। ਵਿਰਲਾਪ ਹੀ ਵਿਰਲਾਪ ਸੀ ਤੇ ਗੁਰੂ ਸਾਹਿਬ ਕਹਿੰਦੇ ਇੰਜ ਲੱਗਦਾ ਸੀ ਜਿਵੇਂ ਕੇਸਰ ਦੀ ਥਾਂ ਤੇ ਲਹੂ ਛਿੜਕਿਆ ਜਾ ਰਿਹਾ ਹੋਵੇ।
ਸਾਹਿਬ ਕੇ ਗੁਣ ਨਾਨਕ ਗਾਵੈ, ਮਾਸ ਪੁਰੀ ਵਿੱਚ ਆਖ ਮਸੋਲਾ।
ਹੁਣ ਜਦੋਂ ਹਰ ਪਾਸੇ ਇੱਦਾਂ ਦਾ ਕਤਲੇਆਮ ਵਾਲਾ, ਜ਼ੁਲਮ ਵਾਲਾ ਮਾਹੌਲ ਹੋਵੇ ਤਾਂ ਇੱਕ ਆਮ ਬੰਦਾ ਡਰ ਜਾਏਗਾ। ਉਹਦੇ ਜਿਹੜੇ ਹਾਵ ਭਾਵ ਹੋਣਗੇ, ਉਹਦੀਆਂ ਜਿਹੜੀਆਂ ਉਸ ਵਕਤ ਭਾਵਨਾਵਾਂ ਹੋਣਗੀਆਂ, ਇਮੋਸ਼ਨ ਹੋਣਗੇ, ਉਹ ਡਰ ਵਾਲੇ ਹੋਣਗੇ, ਚਿੰਤਾ ਵਾਲੇ ਹੋਣਗੇ। ਐਸੇ ਮਾਹੌਲ ਦੇ ਵਿੱਚ ਵੀ ਜੇਕਰ ਕੋਈ ਸੁਰਖਰੂ ਰਹਿ ਸਕਦਾ ਹੈ, ਸ਼ਾਂਤ ਰਹਿ ਸਕਦਾ ਹੈ, ਐਸਾ ਮਾਹੌਲ ਵੇਖ ਕੇ ਵੀ ਜਿਸ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਉਤਪੰਨ ਹੋ ਰਿਹਾ, ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਉਤਪੰਨ ਹੋ ਰਹੀ, ਉਹ ਗੁਰੂ ਨਾਨਕ ਹੀ ਹੋ ਸਕਦਾ ਹੈ। ਉਹ ਉਹ ਇਨਸਾਨ ਹੀ ਹੋ ਸਕਦਾ ਹੈ ਜਿਸ ਦੀ ਉਸ ਪਰਮਾਤਮਾ ਦੇ ਨਾਲ ਲਿਵ ਜੁੜੀ ਹੋਵੇ, ਜਿਸ ਦਾ ਉਸ ਪਰਮਾਤਮਾ ਦੇ ਅਟੱਲ ਨਿਯਮ ਦੇ ਵਿੱਚ ਪੂਰਨ ਵਿਸ਼ਵਾਸ ਹੋਵੇ, ਜਿਹੜਾ ਉਸ ਪਰਮਾਤਮਾ ਦੀ ਰਜ਼ਾ ਨੂੰ ਸਿਰ ਮੱਥੇ ਮੰਨਦਾ ਹੋਵੇ, ਜਿਹੜਾ ਇਸ ਗੱਲ ਨੂੰ ਜਾਣਦਾ ਹੋਵੇ ਕਿ ਇਸ ਜਗਤ ਦੇ ਵਿੱਚ ਜੋ ਵੀ ਵਾਪਰਦਾ ਹੈ ਉਹਦੇ ਹੁਕਮ ਅਨੁਸਾਰ ਹੀ ਵਾਪਰਦਾ ਹੈ, ਕਿਸੇ ਵੀ ਇਨਸਾਨ ਦਾ ਉਹਦੇ 'ਚ ਕੋਈ ਦਖਲ ਨਹੀਂ। ਇਸ ਸ੍ਰਿਸ਼ਟੀ ਨੂੰ ਉਹ ਪਰਮਾਤਮਾ ਜਿਵੇਂ ਚਾਹੁੰਦਾ ਉਹ ਉਵੇਂ ਹੀ ਚਲਾ ਰਿਹਾ ਹੈ। ਜੇ ਕਿਤੇ ਜ਼ੁਲਮ ਹੋ ਰਿਹਾ ਹੈ ਤਾਂ ਇਹਦੇ 'ਚ ਜ਼ੁਲਮ ਕਰਨ ਵਾਲਿਆਂ ਦਾ ਕਸੂਰ ਨਹੀਂ ਹੁੰਦਾ, ਪਰਮਾਤਮਾ ਨੇ ਚਾਹਿਆ ਹੁੰਦਾ, ਇਸੇ ਲਈ ਉਹਨਾਂ ਦੇ ਰਾਹੀਂ ਉਹ ਜ਼ੁਲਮ ਨੂੰ ਕਰਵਾ ਰਿਹਾ ਹੁੰਦਾ। ਇਹ ਉਹਦੀ ਲੀਲਾ ਹੈ। ਇਸ ਗੱਲ ਨੂੰ ਮੰਨਣਾ ਬੜਾ ਔਖਾ ਹੈ, ਕਿਉਂਕਿ ਜਦੋਂ ਪਰਮਾਤਮਾ ਦੀ ਗੱਲ ਹੁੰਦੀ ਹੈ ਸਾਡੇ ਦਿਮਾਗ ਦੇ ਵਿੱਚ ਇੱਕ ਹੀ ਤਸਵੀਰ ਹੈ ਕਿ ਉਹ ਪਰਮਾਤਮਾ ਸਦਾ ਚੰਗਾ ਹੀ ਚੰਗਾ ਕਰਦਾ। ਜੇ ਅਸੀਂ ਜਗਤ ਦੇ ਨਿਯਮਾਂ ਦੇ ਅਨੁਸਾਰ ਉਹਦੀਆਂ ਕੀਤੀਆਂ ਨੂੰ ਚੰਗੇ ਜਾਂ ਮੰਦੇ ਦੇ ਵਿੱਚ ਵੰਡਣਾ ਹੋਵੇ ਤਾਂ ਸਾਨੂੰ ਲੱਗਦਾ ਹੈ ਕਿ ਪਰਮਾਤਮਾ ਕਦੇ ਬੁਰਾ ਕਰ ਨਹੀਂ ਸਕਦਾ। ਇਸ ਗੱਲ ਨੂੰ ਮੰਨਣ ਦੇ ਲਈ, ਸਮਝਣ ਦੇ ਲਈ ਇੱਕ ਵੱਡਾ ਜਿਗਰਾ ਵੀ ਚਾਹੀਦਾ ਹੈ ਤੇ ਦਸਮ ਦੁਆਰ ਖੁੱਲ੍ਹਿਆ ਹੋਣਾ ਚਾਹੀਦਾ ਹੈ ਕਿ ਜੋ ਕੁਝ ਵਾਪਰਦਾ ਹੈ, ਭਾਵੇਂ ਅਸੀਂ ਉਹਨੂੰ ਚੰਗਾ ਆਖੀਏ ਤੇ ਭਾਵੇਂ ਮਾੜਾ, ਕਿੰਨਾ ਵੀ ਦੁਖਦਾਈ ਕਿਉਂ ਨਾ ਹੋਵੇ, ਕਿੱਡਾ ਵੀ ਵੱਡਾ ਜ਼ੁਲਮ ਕਿਉਂ ਨਾ ਹੋਵੇ, ਸਭ ਉਸ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੀ ਵਾਪਰਦਾ ਹੈ, ਉਹਦੇ ਹੁਕਮ ਦੇ ਅਨੁਸਾਰ ਹੀ ਵਾਪਰਦਾ ਹੈ। ਜਿਹੜੇ ਜ਼ੁਲਮ ਕਰ ਰਹੇ ਹੁੰਦੇ ਐ ਉਹਨਾਂ ਦੇ ਮਨਾਂ ਦੇ ਵਿੱਚ ਇੱਦਾਂ ਦੇ ਵਿਚਾਰ ਪੈਦਾ ਕਰਨ ਵਾਲਾ ਵੀ ਉਹ ਪਰਮਾਤਮਾ ਹੈ। ਇੱਦਾਂ ਦੇ ਵਿਚਾਰਾਂ ਦੇ ਉੱਤੇ ਐਕਟ ਕਰਕੇ ਤੇ ਇੱਦਾਂ ਦੇ ਦਰਦਨਾਕ ਕੰਮਾਂ ਨੂੰ ਅੰਜਾਮ ਦੇਣ ਦੀ ਹਿੰਮਤ ਉਹਨਾਂ ਨੂੰ ਬਖਸ਼ਣ ਵਾਲਾ ਵੀ ਉਹ ਪਰਮਾਤਮਾ ਹੈ। ਇਸ ਗੱਲ ਨੂੰ ਗੁਰੂ ਨਾਨਕ ਸਾਹਿਬ ਤੇ ਭਲੀ ਭਾਂਤ ਸਮਝਦੇ ਸਨ। ਸਾਨੂੰ ਵੀ ਪੂਰੀ ਗੁਰਬਾਣੀ ਦੇ ਵਿੱਚੋਂ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਇਸੇ ਹੀ ਨਿਯਮ ਦੇ ਅਧੀਨ, ਇਸੇ ਹੀ ਸਿੱਖਿਆ ਦੇ ਅਧੀਨ ਗੁਰੂ ਸਾਹਿਬ ਕਹਿੰਦੇ ਕਿ ਸਾਹਿਬ ਕੇ ਗੁਣ ਨਾਨਕ ਗਾਵੈ ਮਾਸਪੁਰੀ ਵਿੱਚ ਆਖ ਮਸੋਲਾ। ਮਾਸਪੁਰੀ ਦੇ ਵਿੱਚ ਬੈਠ ਕੇ ਉੱਥੇ ਇੰਨਾ ਜ਼ੁਲਮ ਹੋਇਆ, ਇੰਨੀਆਂ ਲਾਸ਼ਾਂ ਵਿਛੀਆਂ ਪਈਆਂ, ਚਾਰੇ ਪਾਸੇ ਲੋਥਾਂ ਦਾ ਅੰਬਾਰ ਹੈ, ਖੂਨ ਹੀ ਖੂਨ ਹੈ। ਉਸ ਮਾਸਪੁਰੀ ਦੇ ਵਿੱਚ ਬੈਠ ਕੇ ਵੀ ਨਾਨਕ ਉਸ ਸਾਹਿਬ ਦੇ, ਉਸ ਅਕਾਲ ਪੁਰਖ ਦੇ ਗੁਣ ਗਾ ਰਿਹਾ। ਅਸੀਂ ਛੋਟੀ ਜਿਹੀ ਤਰਾਸਦੀ ਤੇ ਉਸ ਪਰਮਾਤਮਾ ਨੂੰ ਕੋਸਣ ਲੱਗ ਜਾਂਦੇ ਹਾਂ, ਉਹਦੀ ਸਮਰੱਥਾ ਤੇ ਸਵਾਲ ਚੱਕਣ ਲੱਗ ਜਾਂਦੇ ਹਾਂ ਕਿ ਪਰਮਾਤਮਾ ਇੰਜ ਕਿਵੇਂ ਕਰ ਸਕਦਾ ਹੈ। ਅਸੀਂ ਇੱਦਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਾਂ ਕਿ ਜਦੋਂ ਆਹ ਵਾਪਰਦਾ ਸੀ ਤਾਂ ਪਰਮਾਤਮਾ ਕਿੱਥੇ ਸੀ? ਇਸ ਸਵਾਲ ਦਾ ਵੀ ਜਵਾਬ ਗੁਰੂ ਸਾਹਿਬ ਦਿੰਦੇ ਨੇ, ਪਰ ਅਸੀਂ ਇਹ ਸਵਾਲ ਉਠਾਉਣ ਲੱਗ ਜਾਂਦੇ ਹਾਂ ਕਿ ਜਦੋਂ ਇਹ ਘਟਨਾ ਹੋ ਰਹੀ ਸੀ ਰੱਬ ਉਦੋਂ ਕਿੱਥੇ ਸੀ? ਇਹ ਸਵਾਲ ਅਸੀਂ ਤਾਂ ਹੀ ਉਠਾਉਂਦੇ ਹਾਂ ਕਿਉਂਕਿ ਸਾਨੂੰ ਅਸਲੀਅਤ ਦੀ ਸਮਝ ਹੀ ਨਹੀਂ ਹੈਗੀ, ਸਾਨੂੰ ਪਤਾ ਹੀ ਨਹੀਂ, ਅਸੀਂ ਇਸ ਗੱਲ ਨੂੰ ਮੰਨਦੇ ਹੀ ਨਹੀਂ ਕਿ ਜੋ ਕੁਝ ਵਾਪਰਦਾ ਹੈ ਉਹਦੀ ਰਜ਼ਾ ਅਨੁਸਾਰ ਹੀ ਵਾਪਰਦਾ ਹੈ। ਪਰ ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ। ਆਖ ਮਸੋਲਾ ਤੋਂ ਭਾਵ ਹੈ, ਆਖ ਤੋਂ ਭਾਵ ਉਹ ਭਾਈ ਲਾਲੋ ਨੂੰ ਕਹਿ ਰਹੇ ਨੇ ਕਿ ਹੇ ਭਾਈ ਲਾਲੋ, ਤੂੰ ਵੀ ਇਹ ਗੱਲ ਆਖ, ਤੂੰ ਵੀ ਇਹ ਗੱਲ ਮੰਨ। ਕਿਹੜੀ? ਮਸੋਲਾ। ਮਸੋਲਾ ਤੋਂ ਭਾਵ ਇੱਕ ਅਟਲ ਨਿਯਮ। ਤੇ ਅਟਲ ਨਿਯਮ ਕਿਹੜਾ ਹੈ? ਕਿ ਜੋ ਕੁਝ ਵਾਪਰਦਾ ਹੈ ਉਹਦੀ ਰਜ਼ਾ ਅਨੁਸਾਰ, ਉਹਦੇ ਹੁਕਮ ਦੇ ਅਧੀਨ ਹੀ ਵਾਪਰਦਾ ਹੈ। ਅੱਗੇ ਇਸ ਗੱਲ ਨੂੰ ਹੋਰ ਵਿਸਥਾਰ ਦੇ ਵਿੱਚ ਗੁਰੂ ਸਾਹਿਬ ਲੈ ਜਾਂਦੇ ਨੇ, ਕਹਿੰਦੇ
ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਇਕੇਲਾ।
ਹੁਣ ਇੱਥੇ ਉਸ ਅਟਲ ਨਿਯਮ ਨੂੰ ਵਿਸਥਾਰ ਦੇ ਵਿੱਚ ਦੱਸ ਵੀ ਦਿੰਦੇ ਆ ਕਿ ਜਿਸ ਮਾਲਕ ਪ੍ਰਭੂ ਨੇ ਇਹ ਸ੍ਰਿਸ਼ਟੀ ਉਪਾਈ ਹੈ, ਪੈਦਾ ਕੀਤੀ ਹੈ, ਉਸੇ ਨੇ ਇਸ ਨੂੰ ਮਾਇਆ ਦੇ ਮੋਹ ਵਿੱਚ ਪਰਿਵਰਤ ਕੀਤਾ ਹੋਇਆ ਹੈ। ਉਹ ਆਪ ਹੀ ਨਿਰਲੇਪ ਰਹਿ ਕੇ ਉਹਨਾਂ ਦੁਰਘਟਨਾਵਾਂ ਨੂੰ ਵੇਖ ਰਿਹਾ ਹੈ ਜੋ ਮਾਇਆ ਦੇ ਮੋਹ ਦੇ ਕਾਰਨ ਵਾਪਰਦੀਆਂ ਨੇ। ਆਪ ਉਹ ਪਰਮਾਤਮਾ ਦੁੱਖ ਸੁੱਖ ਤੋਂ ਨਿਰਲੇਪ ਹੈ, ਚੰਗੇ ਮਾੜੇ ਦੇ ਵਿਵਹਾਰ ਤੋਂ ਜਾਂ ਚੰਗੇ ਮਾੜੇ ਦੇ ਵਿੱਚ ਘਟਨਾਵਾਂ ਨੂੰ ਵੰਡਣ ਦੇ ਇਸ ਫਲਸਫੇ ਤੋਂ ਨਿਰਲੇਪ ਹੈ। ਪਰਮਾਤਮਾ ਦੇ ਲਈ ਹਰ ਵਰਤਾਰਾ ਇੱਕ ਵਰਤਾਰਾ ਹੈ, ਉਹ ਘਟਨਾ ਜਾਂ ਦੁਰਘਟਨਾ ਨਹੀਂ ਹੈ।
ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇਗ ਮਸੋਲਾ।
ਉਹ ਮਾਲਕ ਪ੍ਰਭੂ ਆਪ ਵੀ ਅਟਲ ਹੈ, ਉਹਦਾ ਨਿਯਮ ਵੀ ਅਟਲ ਹੈ, ਉਹਦਾ ਨਿਆਂ ਹੁਣ ਤੱਕ ਵੀ ਅਟਲ ਹੈ, ਅਗਾਂਹ ਵੀ ਉਹ ਪ੍ਰਮਾਤਮਾ ਅਟਲ ਨਿਯਮ ਵਰਤਾਏਗਾ ਤੇ ਉਹੀ ਨਿਆਂ ਕਰੇਗਾ ਜੋ ਅਟਲ ਹੈ। ਨਿਆਂ ਨੂੰ ਜਿਵੇਂ ਅਸੀਂ ਪਰਿਭਾਸ਼ਿਤ ਕਰਦੇ ਹਾਂ, ਨਿਆਂ ਦੇ ਬਾਰੇ ਜੋ ਸਾਡੀ ਸਮਝ ਹੈ ਉਹਦੇ ਵਿੱਚ ਤੇ ਨਿਆਂ ਦੇ ਬਾਰੇ ਜੋ ਪ੍ਰਮਾਤਮਾ ਦੀ ਪਰਿਭਾਸ਼ਾ ਹੈ ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਕਹਿੰਦੇ ਹਾਂ ਕਿ ਬਰਾਬਰੀ ਹੋਵੇ ਤਾਂ ਨਿਆਂ ਹੈ, ਕਿਸੇ ਦੇ ਨਾਲ ਕੋਈ ਧੱਕਾ ਨਾ ਹੋਵੇ, ਤੇ ਜੇ ਕਿਸੇ ਦੇ ਨਾਲ ਕੋਈ ਧੱਕਾ ਹੋ ਗਿਆ ਤੇ ਉਸ ਧੱਕੇ ਦੀ ਉਹਨੂੰ ਭਰਪਾਈ ਕੀਤੀ ਜਾਵੇ ਤਾਂ ਨਿਆਂ ਹੁੰਦਾ ਹੈ। ਪਰ ਕਿਉਂਕਿ ਪਰਮਾਤਮਾ ਕਿਸੇ ਵੀ ਘਟਨਾ ਨੂੰ ਚੰਗੀ ਜਾਂ ਮਾੜੀ ਦੇ ਵਿੱਚ ਵੰਡਦਾ ਹੀ ਨਹੀਂ, ਪਰਮਾਤਮਾ ਦੇ ਨਿਯਮ ਅਨੁਸਾਰ ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਉਸ ਨੇ ਇਸ ਸ੍ਰਿਸ਼ਟੀ ਨੂੰ ਬਣਾਇਆ ਤੇ ਜਿਵੇਂ ਉਹ ਚਾਹੁੰਦਾ ਉਹ ਉਵੇਂ ਇਸ ਸ੍ਰਿਸ਼ਟੀ ਨੂੰ ਚਲਾਉਂਦਾ। ਇਹੀ ਉਹਦਾ ਨਿਆਂ ਹੈ, ਇਹੀ ਉਹਦਾ ਅਟਲ ਨਿਯਮ ਹੈ, ਇਹੀ ਵਰਤਦਾ ਆਇਆ, ਇਹੀ ਵਰਤ ਰਿਹਾ ਤੇ ਇਹੀ ਅੱਗੇ ਵੀ ਵਰਤਦਾ ਰਹਿਣਾ।
ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲਾ।
ਪਰਮਾਤਮਾ ਦੇ ਉਸ ਅਟਲ ਨਿਯਮ ਦੇ ਅਨੁਸਾਰ ਹੀ ਉਸ ਵੇਲੇ ਸੈਦਪੁਰ ਦੇ ਵਿੱਚ ਹਰ ਪਾਸੇ ਮਨੁੱਖਾ ਸਰੀਰ ਰੂਪ ਕੱਪੜਾ ਟੋਟੇ ਟੋਟੇ ਹੋ ਰਿਹਾ ਸੀ। ਇਹ ਇੱਕ ਐਸੀ ਭਿਆਨਕ ਘਟਨਾ ਹੋਈ ਸੀ ਜਿਸ ਨੂੰ ਹਿੰਦੁਸਤਾਨ ਭੁਲਾ ਨਹੀਂ ਸਕਿਆ। ਤੇ ਇਤਿਹਾਸ ਦੇ ਵਿੱਚ ਝਾਤੀ ਮਾਰੀਏ ਤੇ ਐਸੀਆਂ ਸਾਨੂੰ ਅਣਗਿਣਤ ਉਦਾਹਰਨਾਂ ਮਿਲ ਜਾਵਣਗੀਆਂ ਜਿੱਥੇ ਕਿਸੇ ਇੱਕ ਧਿਰ ਨੇ ਦੂਜੀ ਧਿਰ ਦੇ ਉੱਤੇ ਹਮਲਾ ਕਰਕੇ ਕਤਲੇਆਮ ਕੀਤਾ ਹੋਵੇ।
ਆਵਨ ਅਠੱਤਰੈ ਜਾਨ ਸਤਾਨਵੈ, ਹੋਰ ਪੀ ਉਠਸੀ ਮਰਦ ਕਾ ਚੇਲਾ।
ਹੇ ਭਾਈ ਲਾਲੋ, ਜਦੋਂ ਤੱਕ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਪ੍ਰਵਿਰਤ ਹਨ, ਅਜਿਹੇ ਘੱਲੂਘਾਰੇ ਵਾਪਰਦੇ ਹੀ ਰਹਿਣੇ ਨੇ। ਮੁਗਲ ਅੱਜ ਸੰਮਤ ਅਠੱਤਰ ਦੇ ਵਿੱਚ ਆਏ ਨੇ, ਇਹ ਸੰਮਤ ਸਤਾਨਵੇਂ ਦੇ ਵਿੱਚ ਚਲੇ ਜਾਣਗੇ ਤੇ ਉਦੋਂ ਕੋਈ ਹੋਰ ਸੂਰਮਾ ਉੱਠ ਖੜਾ ਹੋਵੇਗਾ।
ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ।
ਜੀਵ ਮਾਇਆ ਦੇ ਰੰਗ ਵਿੱਚ ਮਸਤ ਹੋ ਕੇ ਉਮਰ ਅਜਾਈਂ ਗਵਾ ਰਹੇ ਹਨ। ਨਾਨਕ ਤਾਂ ਇਸ ਵੇਲੇ ਵੀ, ਜਦੋਂ ਇੰਨਾ ਕਤਲੇਆਮ ਹੋ ਰਿਹਾ ਹੈ, ਇਸ ਵੇਲੇ ਵੀ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ। ਸਾਰੀ ਉਮਰ ਹੀ ਇਹ ਸਿਫਤ ਸਲਾਹ ਕਰਦਾ ਰਹੇਗਾ, ਕਿਉਂਕਿ ਇਹ ਮਨੁੱਖਾ ਜਨਮ ਦਾ ਸਮਾਂ ਸਿਫਤ ਸਲਾਹ ਵਾਸਤੇ ਹੀ ਮਿਲਿਆ ਹੈ।
ਸੋ ਇਸ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਬਾਈਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਬੜੇ ਵਿਸਥਾਰ ਦੇ ਵਿੱਚ ਹਾਲਾਂਕਿ ਆਪਾਂ ਇਸ ਸ਼ਬਦ ਨੂੰ ਵਿਚਾਰ ਲਿਆ। ਇਸ ਵਿਚਾਰ ਦੇ ਦੌਰਾਨ ਬੜੇ ਵਾਰੀ ਆਪਾਂ ਜੋ ਮੇਨ ਭਾਵ ਸੀਗਾ, ਜਿਹੜਾ ਮੁੱਖ ਭਾਵ ਸੀ ਇਸ ਸ਼ਬਦ ਦੇ ਵਿੱਚ, ਉਸ ਨੂੰ ਦੁਹਰਾ ਲਿਆ। ਪਰ ਇੱਕ ਵਾਰੀ ਫੇਰ ਦੁਹਰਾ ਲਈਏ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚੋਂ ਜੋ ਗੱਲ ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਨੇ ਉਹ ਇਹ ਹੈ ਕਿ ਘਟਨਾਵਾਂ ਨੂੰ ਚੰਗੀਆਂ ਤੇ ਮਾੜੀਆਂ ਦੇ ਵਿੱਚ ਵੰਡਣਾ ਅਸੀਂ ਬੰਦ ਕਰੀਏ। ਕਿਸੇ ਘਟਨਾ ਤੋਂ ਖੁਸ਼ ਤੇ ਕਿਸੇ ਘਟਨਾ ਤੋਂ ਦੁਖੀ ਹੋਣਾ ਅਸੀਂ ਬੰਦ ਕਰੀਏ। ਹਰ ਇੱਕ ਘਟਨਾ, ਹਰ ਇੱਕ ਵਰਤਾਰਾ ਉਸ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਵਾਪਰਦਾ ਹੈ। ਇਸ ਕਰਕੇ ਕਿਸੇ ਵੀ ਘਟਨਾ ਵੇਲੇ ਉਹਨੂੰ ਕੋਸਣਾ ਤੇ ਉਸ ਪਰਮਾਤਮਾ ਦੇ ਉੱਪਰ ਸਵਾਲ ਉਠਾਉਣੇ ਬੰਦ ਕਰੀਏ। ਆਪਣਾ ਦਸਵਾਂ ਦੁਆਰ ਖੋਲ੍ਹੀਏ ਤੇ ਇਸ ਗੱਲ ਨੂੰ ਦਿਮਾਗ ਦੇ ਅੰਦਰ ਭਰ ਲਈਏ ਕਿ ਜੋ ਵੀ ਵਾਪਰਦਾ ਉਹਦੇ ਹੁਕਮ ਅਨੁਸਾਰ ਹੀ ਵਾਪਰਦਾ ਤੇ ਅਸੀਂ ਕੁਛ ਨਹੀਂ ਕਰ ਸਕਦੇ। ਜਿਹੜੀ ਮੇਨ ਗੱਲ ਹੈ ਨਾ ਕਿ ਅਸੀਂ ਕੁਛ ਨਹੀਂ ਕਰ ਸਕਦੇ। ਜੋ ਸਾਡੀਆਂ ਜ਼ਿੰਦਗੀਆਂ 'ਚ ਵਾਪਰ ਰਿਹਾ ਹੈ, ਜੋ ਸਾਡੇ ਆਸ-ਪਾਸ ਵਾਪਰ ਰਿਹਾ ਹੈ, ਸਾਡਾ ਕੋਈ ਉਹਦੇ ਤੇ ਕੰਟਰੋਲ ਹੈ ਨਹੀਂ। ਇਸ ਗੱਲ ਨੂੰ ਹਜਮ ਕਰਨਾ ਮਨੁੱਖੀ ਦਿਮਾਗ ਦੇ ਲਈ ਬੜਾ ਔਖਾ ਹੈ, ਪਰ ਜਿਹੜਾ ਹਜਮ ਕਰ ਗਿਆ ਉਹ ਗੁਰੂ ਨਾਨਕ ਸਾਹਿਬ ਦੇ ਵਾਂਗ ਇੰਨੇ ਜ਼ੁਲਮ ਭਰੇ ਮਾਹੌਲ ਦੇ ਵਿੱਚ ਵੀ ਸੁਰਖਰੂ ਰਹਿ ਸਕਦਾ ਹੈ, ਸ਼ਾਂਤ ਰਹਿ ਸਕਦਾ ਹੈ, ਡਰ ਰਹਿਤ, ਚਿੰਤਾ ਰਹਿਤ ਰਹਿ ਸਕਦਾ ਹੈ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।